नहीं, मुझे कोई प्रेजेंट नहीं चाहिए। शर्माओ मत, इसे ले लो, बहुत सुंदर प्रेजेंट है। इसका क्या मतलब हुआ डोरेमोन?
ਇਹਦੀ ਆਵਾਜ਼ ਘੱਟ ਕਰ ਦੋ ਨਾ ਬੱਚੇ।
नहीं, कोई हमारे बाइक को गिफ्ट के तौर पर तो नहीं।
ਆ ਲਓ ਨਾਜ਼ਦੀਪ, ਓ ਗੁਰਨਾਜ, ਆਉਣਾ ਆ, ਆਜੋ। ਆਪਣਾ ਲਾਈਵ ਹੀ ਇਸ ਤਰ੍ਹਾਂ ਦਾ ਹੁੰਦਾ, ਕੋਈ ਆਉਂਦਾ ਹੀ ਨਹੀਂ ਵਿੱਚ। ਉਹ ਸਤਿ ਸ੍ਰੀ ਅਕਾਲ ਵੀਰ, ਕੋਈ ਤੇ ਆਓ ਵੀਰ ਮੇਰਾ, ਕੋਈ ਤੇ ਵੀਰ ਭਰਾ ਲਾਈਵ ਚ ਆ ਜਾਓ। ਹੂੰ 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 ਹੂੰ।
ਅੱਜ ਕੋਈ ਤਰੀਕਾ ਨਹੀਂ ਹੈਗਾ ਆ ਜਿਹੜੀ ਵਿੱਚ ਬਹੁਤ ਵਧੀਆ। ਕੋਈ ਨਹੀਂ ਕੱਟ ਕੇ ਵੀ।
ਹਾਂਜੀ।
ਬੈਕ ਕੈਮਰਾ ਕਿਉਂ ਕੀਤਾ? ਲਾਡੂ ਦੀ ਛਿਲਕਾ ਆਪੇ ਮਸਾਲਾ ਨਿਕਲ ਜਾਏਗਾ।
ਓਏ ਬੱਚੇ,
ਪਲੇਟ ਸਾਫ਼ ਕਰ।
ਕਰੋ ਕਰੋ। ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਕੌਣ ਵੀਰ ਮੇਰਾ ਆਇਆ ਲਾਈਵ? ਹੋਰ ਵੀਰ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਜੀ? ਕਿਰਪਾ ਕਰਕੇ ਵੀਰ ਜੀ ਕਮੈਂਟ ਕਰਕੇ ਦੱਸੋ ਕੌਣ ਹੈ ਜੀ। ਸਵਾਗਤ ਹੈ ਤੁਹਾਡਾ ਲਾਈਵ ਦੇ ਵਿੱਚ। ਗਿਆ ਈ, ਭੱਜ ਗਿਆ ਵੀਰ ਮੇਰਾ। ਕਿਹੜਾ ਸੀ? ਹੱਸਦਾ ਕੀ ਆ? ਹਾਂ ਭਾਈ ਸਾਹਿਬ, ਹੱਸਦਾ ਕੀ ਆ? ਪਰਨਾ ਬੰਨ ਆਪਣਾ ਤੂੰ। ਠੀਕ ਹੈ। ਇਹ ਕਿੰਨੇ ਮੀਟਰ ਪਰਨਾ ਮੰਨਦਾ ਹੈ? ਠੀਕ ਹੈ। ਹਾਂਜੀ ਮਟੋ ਜੀ, ਕੀ ਕਰ ਰਹੇ ਤੁਸੀਂ? ਨਹੀਂ ਮਟੋ। ਹਾਂਜੀ ਵੀਰ ਜੀ, ਸਵਾਗਤ ਹੈ ਜੀ ਲਾਈਵ ਦੇ ਵਿੱਚ।
ਜੀ? ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਕੌਣ ਹੈ ਜੀ? ਉਹ ਗਿਆ ਈ ਉਹ ਵੀਰ ਮੇਰਾ ਫੇਰ।
ਇਹ ਨਾ ਕਹੋ ਕਿ ਕੌਣ ਆ, ਨਾ ਦੱਸਣਾ ਚਾਹੁੰਦਾ ਉਹ ਅਗਲਾ ਕੌਣ ਆ।
ਹੈਂ? ਚਲੋ ਕਮੈਂਟ ਤਾਂ ਕਰ ਸਕਦਾ ਕੋਈ ਵੀ ਆਪਣੇ ਨਾਮ ਦਾ। ਇਹ ਕਿੰਨੇ ਮੀਟਰ ਦਾ ਪਰਨਾ ਹਾਵਲਾ ਹਾਂ? ਪਤਲਾ ਨਹੀਂ ਹੈ ਮਨ ਨਿੱਕਾ ਜਿਹਾ।
ਢਾਈ ਆ, ਪਰ ਉਹ ਚੌੜਾ ਘੱਟ ਨੇ।
ਚੌੜਾ ਘੱਟ ਆ ਨਾ। ਇਹ ਉਹ ਆ ਸਰੋਪਾ ਸਾਹਿਬ ਹੈ ਨਾ?
ਸਰੋਪਾ।
ਸਰੋਪਾ ਸਾਹਿਬ। ਸ- ਕੋਈ ਵੀਰ ਭਰਾ ਕਿਹੜਾ ਜੀ? ਕੋਈ ਤਾਂ ਜੁੜੋ ਆ ਕੇ ਲਾਈਵ ਦੇ ਵਿੱਚ। ਹਾਂਜੀ, ਆ ਜਾਓ ਵੀਰ ਮੇਰਾ ਕੋਈ ਲਾਈਵ ਦੇ ਵਿੱਚ। ਕੀ ਹੋ ਗਿਆ ਪ੍ਰਮੁੱਖ ਭਾਈ? ਸ਼ਹਿਰ ਜਾਂ ਸਤਿ ਸ੍ਰੀ ਅਕਾਲ ਜੀ। ਉਹ ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ? ਹੋਰ ਸੁਣਾਓ ਜੀ, ਠੀਕ ਠਾਕ ਹੋ? ਮੇਰਾ ਕਮੈਂਟ ਕਰਕੇ ਦੱਸੋ ਜੀ, ਕਿਹੜੀ ਜਗ੍ਹਾ ਤੋਂ ਹੋ? ਉਹ ਗੁੱਡ ਸਤ ਹੈਲੋ, हाँ भाई, कैसे हो जी? ठीक ठाक हो? बस बढ़िया भाई, हम भी ठीक ठाक। चलो बढ़िया भाई। कहाँ पे हो आजकल? स्टेशन पे ही?
और भाई, घर में सब ठीक ठाक हैं? बढ़िया बढ़िया भाई, अलीपुरद्वार में। आपका चैनल भाई, आपका भी नहीं चैनल चल रहा, आप कुछ डालते नहीं उसमें चैनल में। कभी कभार आती है, महीने चार छः महीने में। मैं तो अभी डिब्रूगढ़ में हूँ भाई, अभी वैसे छुट्टी पे हूँ, लेकिन अभी डिब्रूगढ़ में चला गया हूँ, बदली हो गई है बिनागुड़ी से। और भाई कैसे सुनाओ, काम काज कैसे चल रहा है आपका? ठीक ठाक है? पक्का भाई। अलीपुरद्वार एक्चुअल में यार अ, क्या होता है कि ये रूट पे नहीं आता ना अलीपुरद्वार, हम चले आते हैं सीधे अपना कूच विहार से गुवाहाटी की तरफ से निकल जाते हैं। यहाँ तो वही राजधानी है, लेकिन वो अलीपुरद्वार आती नहीं, कूच विहार से निकल जाती है सीधी। चलो मौका मिला तो भाई पक्का मैसेज करूँगा। हाँ जी, ਤੁਸੀਂ ਵੀ ਕੋਈ ਪੁੱਛਣਾ ਦੱਸ ਦਿਓ। ਹੂੰ ਓਕੇ ਭਾਈ, thank you. ਹੂੰ ਫਿਲਟਰ ਲਾ ਦਿੱਤਾ ਬੱਚਿਆ, ਫਿਲਟਰ ਥੋੜੀ ਬੱਚੇ ਲਾਈਦਾ।
ਹਮ।
ਹੂੰ ਨਾ।
ਮੇਰੇ ਵਿੱਚ ਕੀ ਹੁੰਦਾ ਵਾ?
ਕਿਉਂ ਨਾਜ਼ਦੀਪ ਬੰਦ ਕਰ ਦਿੱਤੀ ਆਪਾਂ?
ਹਮ।
ਨਾਜ਼ਦੀਪ ਕੀ ਆ, ਇਹ ਤਾਂ ਡੋਲ ਆ ਤੇਰੀਆਂ ਸਾਰੀਆਂ।
ਦੋ।
ਚੱਲ ਲਿਆ ਦਿਖਾਈਏ ਡੋਲ, ਹੈਨਾ।
ਹਮ। ਹਮ।
ਪੁੱਛੋ ਕੌਣ ਹੈ ਜੀ?
ਹਮ।
हाँ बिल्कुल भाई, बिटिया रानी है। हाँ जी, वो रहा बेटा जी।
ਪਰਨਾ बांधता हुआ।
ਤੇਰੀ
ਹਾਂਜੀ, ਹੈ ਹੈ
ਤੇਰੀ ਮੰਮਾ
ਕਿੱਥੇ?
ਤੇਰੀ ਮੰਮਾ ਕਿੱਥੇ ਚਲੀ ਗਈ?
ਮੰਮਾ ਉਧਰ ਨੇ, ਦੂਸਰੇ ਰੂਮ 'ਚ ਸੁੱਤੇ ਪਏ ਨੇ। ਹਾਂਜੀ, ਚਲੋ ਤੁਸੀਂ ਵੀ ਤਾਂ ਦੱਸੋ ਕੀ ਬੋਲਦੇ ਹੁੰਦੇ ਜੇ ਦੋਸਤੋ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਕਿਉਂ ਮੇਰਾ ਮੂੰਹ ਬੰਦ ਕਰ ਦਿੱਤਾ ਹੈ ਮੋਟੀ ਰਾਣੀ ਨੇ? ਜਾਂ ਤਾਂ ਬੋਲੋ ਜਾਂ ਮੈਨੂੰ ਬੋਲ ਲੈਣ ਦਿਓ। ਮੈਨੂੰ ਪੁੱਤ ਕਮੈਂਟ ਦੇਖ ਲੈਂਦਾ ਨਾ, ਥੱਲੇ ਕਮੈਂਟ ਆ ਰਹੇ ਨੇ ਬੱਚਿਆ।
ਕਮੈਂਟ ਤੁਹਾਡੇ ਇੱਕ ਦੋ ਤਿੰਨ ਚਾਰ।
ਓਕੇ ਬਾਈ ਬਾਈ, ਓਕੇ ਓਕੇ। ਇੱਕ ਇੱਕ ਹੀ ਬੰਦਾ ਆਇਆ ਸੀ, ਉਹ ਵੀ ਮੇਰੇ ਨਾਲ ਰਿਹਾ ਧੂਪਗੁੜੀ ਸਟੇਸ਼ਨ ਤੇ। ਪੁੱਤ ਨਾਦੀਪ ਆਹੋ ਹੀ ਉਹ ਵੀ ਚਲ ਗਈ ਆ। ਹੂੰ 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 ਬੋਲੋ ਬੋਲੋ। ਨਾਦੀਪ ਕੌਰ, ਬੋਲਦੇ ਵੀ ਹੈ ਨਹੀਂ ਆ ਤੁਸੀਂ। ਓਏ, ਗੰਦੇ ਬੱਚੇ ਨਹੀਂ ਬਣੀਦਾ, ਠੀਕ ਹੈ? ਗੁੱਡ ਬੱਚੇ ਬਣੀਦਾ।
ਆ ਤੇ ਨਿੱਕੇ ਬੱਚੇ ਕਿ ਵੱਡੇ?
ਮੈਂ ਵੱਡਾ ਬੱਚਾ।
ਦੰਦੀ ਕੇ ਬੋਲਣ ਦੇ?
ਤੂੰ ਅੱਗੋਂ ਮੇਰੇ ਤੰਗ ਕਰ ਰਹੀ ਹੈ, ਪਰੇਸ਼ਾਨ ਕਰ ਰਹੀ ਹੈ। ਚਲੋ ਬੱਚੇ, ਤਾਂ ਨੂੰ ਹੋ ਨਾ। ਹੂੰ, ਨਾ ਚਲੋ, ਉਹ ਵੇਖੋ, ਇਹ ਚੱਲਣ ਡਿਆ, ਵੇਖਣਾ ਟੀਵੀ ਤੇ ਉਹਦੇ ਤੇ ਦੂਸਰੇ ਫੋਨ ਤੇ। ਹਾਂ ਦੱਸ। ਪੰਗੇ ਨਹੀਂ ਲਈ ਤੇ ਟੀਵੀ ਤੇ ਟੀਵੀ ਤੇ ਕੀ ਵੇਖਣਾ ਨੈਟ ਔਨ ਕਰਕੇ?
ਨੈਟ ਔਨ ਕਰੋ ਟੀਵੀ।
ਕਾਰਟੂਨ ਤਾਂ ਤੂੰ ਦੇਖ ਰਿਹਾ ਹੋਵੇ।
ਨਹੀਂ, ਮੈਨੂੰ ਹੋਰ ਕੁਝ ਦੇਖਣਾ।
ਉਹ ਦੇਖ, ਤੇਰੇ ਕਾਰਟੂਨ ਦੇਖਣ ਹੈਂ।
ਟੀਵੀ ਤੇ ਨੈਟ ਔਨ ਕਰ।
ਚੱਲਿਆ, ਬੰਦ ਕਰੀਏ ਨਾਸੀ, ਬੰਦ ਕਰੀਏ ਇਹਨੂੰ ਪਤਾ ਲਿਆ। ਲਾਈਵ ਤਾਂ ਬੰਦ ਕਰ ਦਈਏ ਫਿਰ। ਉਹ ਵੇ ਹੌਟਸਪੌਟ ਉੱਪਰ, ਉਹ ਵੇ, ਉਹ ਵੇਖ।
ਹਾਂ।
ਹਾਂ, ਉਹ
ਹਮ ਬਾਜੀ ਟੀਵੀ ਤੇ YouTube ਤੇ ਲਾ।
ਲਓ ਜੀ। ਹੂੰ।
ਪਟਾਕੇ।